ਹਾਂ, ਠੀਕ ਆ। ਹਾਂ, ਠੀਕ ਆ ਮਹਾਰਾਜ। ਬੱਕਰੀਆਂ ਤੈਨੂੰ ਜੋੜਾ ਤੇਰੇ ਵਾਸਤੇ 35,000 ਦਾ, ਹੋਰਾਂ ਦਾ ਮੈਂ 45 42 ਦਾ ਵੇਚਦੇ ਆ। ਤੇਰਾ ਵੀ ਮਾਣ। ਹਾਂ, ਨਾਲੇ ਹਾਂ ਬਾ ਮੇਰੇ ਕੋਲ ਕੱਲ੍ਹ ਹੀ ਲਈਆਂ ਸਾਰੇ।
ਚੱਕ ਲਓ।
ਨਾਲੇ ਯਾਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਇਸ ਟਾਈਮ ਮੌਜੂਦ ਆ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਰੋਡੇ ਦੇ ਵਿੱਚ, ਰੋਡੇ ਪਿੰਡ ਦੇ ਵਿੱਚ ਆ ਤੇ ਸੰਤਾਂ ਦੇ ਕੋਠਿਆਂ ਦੇ ਵਿੱਚ ਆ ਮਿੱਤਰੋ। ਸਿਰ ਝੁਕਾਉਂਦਾ ਹੋਇਆ, ਨਮਸਕਾਰ ਕਰਦਾ ਹੋਇਆ ਇਸ ਪਿੰਡ ਨੂੰ ਜਦੋਂ ਵੀ ਅਦਾ ਕਰਦਾ ਵਾਂ ਵੀਡੀਓ ਦੀ, ਕਿਉਂਕਿ ਬਹੁਤ ਪਵਿੱਤਰ ਧਰਤੀ ਆ ਮਿੱਤਰੋ। ਮੈਂ ਇਸ ਟਾਈਮ ਮੌਜੂਦ ਆ ਬਾਈ ਸੁਖਮੰਦਰ ਰੋਡੇ ਬਾਈ ਦੇ ਕੋਲੇ। ਆਓ ਕਰਦੇ ਆ ਬਾਈ ਦੇ ਨਾਲ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ, ਠੀਕ ਆ। ਅੱਛਾ, ਸਿਹਤ ਕਿਵੇਂ ਆ?
ਜਮਾਂ ਠੀਕ ਹੈ।
ਠੰਡ ਜੀ ਮਨਾਈ ਫਿਰਦਾ?
ਨਹੀਂ ਮਨਾਈ।
ਖਾ ਲਿਆ ਕਰ ਯਾਰ ਪੂਰਾ ਫੋਨ ਜੋੜ ਕੇ।
ਨਹੀਂ ਖਾਣੀ ਤਾਂ ਨਹੀਂ ਗੀ ਤੇ ਹੁਣ ਠੰਡ ਨਹੀਂ ਮਨਾਈ।
ਇੰਨੇ ਜੋੜ ਕੇ ਕਿੱਥੇ ਲਿਜਾਣੇ ਆ?
ਨਹੀਂ ਜੁੜਦੇ ਹੀ ਨਹੀਂ, ਜੁੜਦੇ ਹੀ ਨਹੀਂ।
ਹਾਂ, ਨਹੀਂ ਜੁੜਦੇ, ਲੱਗ ਜਾਂਦੇ ਨਾਲ ਦੀ ਨਾਲ ਹੀ।
ਜੇ ਜੁੜਦੇ ਹੋਣ ਤਾਂ ਹੋ ਉੱਥੇ ਲੈ ਕੇ ਹੋ ਤੱਕ ਕਰ ਦੂੰ।
ਠੀਕ ਹੈ, ਚਲੋ ਕੋਈ ਨਾ, ਚੱਲੀ ਜ਼ਿੰਦਗੀ ਲੰਘੀ ਜਾਂਦੀ ਆ, ਸ਼ੁਕਰ ਆ ਰੱਬ ਦਾ।
ਹਾਂ, ਜ਼ਿੰਦਗੀ ਲੰਘੀ ਜਾਂਦੀ ਆ, ਆਹੀ ਬਹੁਤ ਆਪਾਂ ਨੂੰ ਬਸ।
ਆ ਜੋੜੇ ਜਾੜੇ ਦਾ ਇੱਥੇ ਰਹਿ ਜਾਣੇ ਬਾਈ, ਬਣ ਕੇ ਦਰਵਾਜ਼ ਵਾਜਾ ਨਹੀਂ ਕਿ ਨਾ।
ਹਾਂ,
ਹੋਰ ਸੁਣਾ ਫਿਰ ਕੰਮ ਕਾਰ ਕਿਵੇਂ?
ਕੰਮਕਾਰ ਬਹੁਤ ਵਧੀਆ।
ਠੀਕ ਆ। ਅੱਜ ਫਿਰ ਜਾਨਵਰ ਕਿੰਨੇ ਆ?
ਆ ਚਾਰ ਹੈ,
ਚਾਰ ਗਿਣੇ ਫਿਰ ਤੂੰ ਅੱਜ ਹੁਣ ਕਿ ਚੇਤਾ ਭੁੱਲ ਗਿਆ?
ਪੰਜ ਹੈ ਸਣੇ, ਉਹ ਦੋ ਕੱਟੇ ਉਧਰ, ਉਹ 6 ਬਣ ਗਏ ਉਹਨਾਂ ਨਾਲ।
ਅੱਜ ਤਾਂ ਥੋੜੇ ਸੀ, 6 ਬਣ ਗਏ। ਅੱਛਾ ਬਈ, ਇੱਕ ਮੱਝ ਅੱਜ ਤੇ ਮੱਝ ਇੱਕ ਤੇਰੇ ਕੋਲ ਇਨਸਾਨ ਜਿਹੜੇ ਦੀ ਮੱਝ ਤੂੰ ਲੈ ਕੇ ਆਇਆ ਯਾਰ, ਉਹਦੇ ਨਾਲ ਤੇਰਾ ਉਹ ਮੈਂ ਇਹ ਗੱਲ ਦੱਸ, ਤੈਨੂੰ ਨਾਮੀ ਮੱਝਾਂ ਤੈਨੂੰ ਕਾਹਤੋਂ ਦਿੰਦਾ ਬਈ?
ਮੇਰੇ ਨਾਲ ਨਾ
ਨਾ ਦੱਸ ਦੇ, ਮੈਂ ਤੇਰੇ ਮੂੰਹ ਸੁਣਨਾ ਚਾਹੁੰਦਾ ਬਾਈ ਦਾ ਨਾਂ। ਮੇਰੇ ਜ਼ਿੰਦਗੀ ਦਾ ਯਾਰ ਵੀ ਆ ਤੇ ਘੈਂਟ ਦਿਲ ਬੰਦਾ।
ਉਹਦਾ ਨਾਂ ਬਲਦੇਵ ਸਿੰਘ ਸਰਪੰਚ ਮਿੱਡੂ ਮਾਨ,
ਮਿੱਡੂ ਮਾਨ, ਸਰਦਾਰ ਸਰਪੰਚ ਬਲਦੇਵ ਸਿੰਘ ਮਿੱਡੂ ਮਾਨ।
ਮਿੱਡੂ ਮਾਨ।
ਤੇ ਬਾਈ ਮਿੱਡੂ ਮਾਨ ਤੇ ਪਿੰਡ ਦੀ ਸ਼ਾਨ ਆ ਬਾਈ। ਤੇ ਬਾਕੀ ਗੱਲਬਾਤ ਇਹ ਆ ਵੀ ਬਾਈ ਇਲਾਕਾ ਵੀ ਬਾਈ ਤੇ ਮਾਣ ਕਰਦਾ।
ਹਾਂ
ਤੇ ਬਾਕੀ ਬਾਈ ਦਾ ਮੁੰਡਾ ਸੀ ਜਿਹੜਾ ਬਾਈ, ਉਹ ਵੀ ਬਾਈ ਘੈਂਟ ਦਿਲ ਇਨਸਾਨ ਸੀ। ਮੈਂ ਚਵਾਈ ਕਰਾਈ ਆ ਜਿਹੜੀ ਮੈਂ ਤੁਹਾਨੂੰ ਵਿਖਾਉਣ ਲੱਗਾ ਮਿੱਤਰੋ। ਇਹ ਕਿੰਨੀ ਤਰੀਕ ਨੂੰ ਦੀਪ ਹੋਈ ਸੀ ਚਵਾਈ?
6 ਨਵੰਬਰ 2024।
6 ਨਵੰਬਰ 2024 ਨੂੰ ਆਪਾਂ ਇਹ ਮੈਂਹ ਦੀ ਜਿਹੜੀ ਚਵਾਈ ਕਰਾਈ ਸੀ ਆਪਣੇ YouTube ਦੇ ਉੱਤੇ। 3 ਦਿਨ 3 ਟਾਈਮ ਦੀ ਚਵਾਈ ਇਹਦੀ, ਖਾਲੀ ਕਰਨ ਤੋਂ ਬਾਅਦ 2 ਟਾਈਮ ਦੀ ਚਵਾਈ ਇਹਦੀ ਪਈ ਹੋਈ। ਇਹਦੇ ਨਾਲ ਇੱਕ ਨੀਲੀ ਰਾਵੀ ਬਾਈ ਦੀ ਕਰਾਈ ਸੀ, ਦੋ ਮਹੀਆਂ ਕਰਵਾਈਆਂ ਸੀ ਉਦੋਂ, ਹਨਾ ਬਾਈ?
ਹਾਂਜੀ,
ਤੇ ਉਹਦਾ ਲਿੰਕ ਆ ਜਿਹੜਾ ਉਹ ਲਾਈਵ ਦਾ ਮੈਂ ਇਹਦੇ ਵਿੱਚ ਮੈਂਸ਼ਨ ਕਰ ਦੂੰਗਾ ਵੀਡੀਓ ਦੇ ਵਿੱਚ। ਤੁਸੀਂ ਆ ਜਿਹੜੀ ਸਾਹਮਣੇ ਮੈਂਹ ਖਰੀਦਣੀ ਅੱਜ, ਇਹ ਕੋਈ ਤੁਹਾਡੇ ਨਾਲ ਠੱਗੀ ਧੋਖਾ ਨਹੀਂ ਹੋਊਗਾ। ਅੱਜ ਵੀ ਚੰਗੇ ਦੁੱਧ ਤੇ ਚੱਲਦੀ ਆ ਤੇ ਇਹਦਾ ਲਾਈਵ ਰਿਕਾਰਡ ਹੋਇਆ ਹੋਇਆ। ਜੇ ਭਰਾ ਨੇ ਕਿਸੇ ਨੇ ਲੈਣੀ ਆ ਕਰ ਲਿਓ ਬਾਈ ਨਾਲ ਗੱਲ। ਅੱਛਾ ਸੁਖਮੰਦਰ ਬਾਈ, ਫਿਰ ਇਹ ਮੈਂ ਫਿਰ ਐਂ ਦੱਸ ਮੈਨੂੰ ਵੀ ਤੈਨੂੰ ਕਿਵੇਂ ਦੇਤੀ ਉਹਨੇ? ਉਹ ਤਾਂ ਕਹਿੰਦਾ ਸੀ ਮੈਂ ਵੇਚਣੀ ਨਹੀਂ।
ਮੈਨੂੰ ਫੋਨ ਕਰਕੇ ਸੱਦ ਕੇ ਕਹਿੰਦਾ ਤੇ ਗੱਡੀ ਨਾਲ ਹੀ ਲਿਆਈ, ਮੈਂ ਕਿਹੜਾ ਮੋੜਨਾ ਤੈਨੂੰ।
ਹੂੰ ਹੂੰ ਹਾਂ, ਹਾਥੀ ਲੈ ਗਿਆ।
ਹਨਾ, ਵੇਖੋ ਉਹ ਵੇਲਾ ਹੋਣ ਵਾਲਾ ਹੈ ਤੇ ਹਾਥੀ ਨਾਲ ਲੱਗਿਆ, ਬਿਲਕੁਲ ਅਸਲੀਅਤ ਗੱਲ ਹੈ।
ਹਾਂ, ਹਾਥੀ ਨਾ ਹਾਥੀ ਗੱਡੀ ਲੈ ਕੇ ਗਿਆ ਕਿ ਦੂਜਾ ਹਾਥੀ ਵੀ ਗਿਆ?
ਨਹੀਂ ਨਹੀਂ, ਆਹੀ ਹਾਥੀ, ਗੱਡੀ ਗੱਡੀ
ਅੱਛਾ, ਗੱਡੀ ਕਹਿਣਾ ਯਾਰ, ਹਾਥੀ ਲੈ ਕੇ ਗਿਆ ਤਾਂ ਉਹ ਮੰਨਦਾ ਤੂੰ ਥੱਲੇ ਦੇਣਾ ਹੀ ਬਾਈ ਨੇ ਹੈਂ।
ਹਾਂ ਗੱਡੀ।
ਤੇ ਫਿਰ ਐਂ ਦੱਸ ਮੈਨੂੰ ਵੀ ਅੱਜ ਜਿਹੜੀ ਮੈਂ ਆ, ਇਹ ਆਪਾਂ ਲਾਈਵ ਵੀ ਕਰਾਇਆ ਹੋਇਆ ਇਹਦਾ ਹਨਾ, ਇਹਨੇ ਕਿੰਨਾ ਦੁੱਧ ਰਿਕਾਰਡ ਕਰਵਾਇਆ ਹੋਇਆ?
ਹਾਂਜੀ, ਇਹਦੀ ਤਾਂ ਬੜਾ ਦੱਸਣ ਦੀ। ਹਾਂ, 18 ਕਿਲੋ ਕਰਾਇਆ ਵੇ।
ਕਿੰਨਾ ਦੁੱਧ ਰਿਕਾਰਡ ਕਰਾਇਆ ਹੋਇਆ? 18 19। ਵੀਰੇ ਫੋਨ ਬੰਦ ਕਰ ਜਲਦੀ। ਠੀਕ ਆ ਬਾਈ,
ਉਹਦੇ ਵੀ ਨਾ ਆਂਦਾ 20 ਤੇ ਚੱਲਦੀ ਸੀ, ਉਹਦੇ ਵੀ ਕੋਈ ਮਣੀ ਮੋਟੋ ਮੌਸਮ ਦਾ ਚੱਕਰ ਸੀਗਾ।
20 ਤੇ ਚੱਲਦੇ। ਹਾਂ, ਘਾਬਰ ਮੈਂ ਡਰ ਗਈ ਥੋੜਾ ਜਿਹਾ ਉਦੋਂ।
ਹਾਂ,
ਅੱਛਾ, ਚਵਾਈ ਕਿਵੇਂ ਲੱਗੀ ਆ?
ਚੋਈ ਇੱਕ ਨੰਬਰ ਹੈ ਜੀ ਇਹਦੀ।
ਅੱਜ ਕਿੰਨੇ ਤੇ ਚੱਲਦੀ ਆ ਬਾਈ?
ਅੱਜ 16 15 16 ਕਿਲੋ ਤੇ ਚੱਲਦੀ ਹੈ।
ਤੇ ਗੱਭਣ ਵੀ ਹੋ ਗਈ?
ਹਾਂ, ਗੱਭਣ ਚੈੱਕ ਕਰਾ ਕੇ ਦੇ ਦਿਆਂਗੇ, ਬਸ 2 ਮਹੀਨੇ ਦੇ ਲਗਭਗ ਹੀ ਆ।
ਕਿੰਨੇ ਚਿਰ ਦੀ? 2 ਮਹੀਨਿਆਂ ਦੇ ਲਗਭਗ ਹੀ ਆ।
ਹਾਂ,
ਕਿਆ ਬਾਤ ਆ ਬਾਈ। ਤੇ ਕਿ ਟੀਕਾ ਪੁੱਛ ਕੇ ਆਏ ਸੀ ਬਾਈ ਕਿ ਉਹ ਗੱਲ ਕਰਾ ਦੇ? ਬਾਕੀ ਉਹ ਬਾਈ ਨੂੰ ਪੁੱਛ ਲੈਣਗੇ।
ਟੀਕਾ ਜਿਹੜੇ ਬੰਦੇ ਨੇ ਲਈ ਆਪਾਂ ਉਸੇ ਨੂੰ ਟੀਕਾ ਦੱਸ ਦਿਆਂ, ਕਿਹੜਾ ਆਪਾਂ ਕੋਈ, ਆਪਾਂ ਤਾਂ ਦੱਸ ਹੀ ਦਿੱਤਾ ਵੀ ਆਹ ਸਾਰਾ ਕੁਛ ਹੈ ਤੇ
ਹਾਂ ਠੀਕ ਹੈ ਬਾਈ, ਠੀਕ ਹੈ। ਅੱਛਾ ਬਾਈ ਐਂ ਕਰ, ਹੁਣ ਗੱਲ ਹੋਣਾ ਕਹਦੀ ਹੁਣ ਫੋਨ ਤੇ ਕਰਾਂਗੇ ਸਾਬੇ, ਪਰ ਤੁਹਾਡੇ ਆ ਬੜਾ ਮੈਨੂੰ ਇੱਕ ਚੰਦਰਾ ਕੰਮ ਲੱਗਦਾ ਵੀ ਰੇਟ ਜਦੋਂ ਵੇਚਣੀਆਂ ਤੁਸੀਂ ਫਿਰ ਰੇਟ ਦੱਸੋ ਯਾਰ, ਦੱਸ ਕੀ ਰੇਟ ਦੀ ਦੇਣੀ ਹੈ? ਤੇਰੇ ਤੇ ਤਾਂ ਜ਼ੋਰ ਚੱਲਦਾ ਮੇਰਾ।
1.40 ਦੇ ਦਈਏ।
ਐ 1.40 ਦੀ ਲੈਦਾ ਭਰਾਵਾ, ਕੰਮ ਕਰ ਪੂਰੇ। ਲਿਆ ਖੋਲ ਕੇ ਰੱਸਾ ਫੜਾ ਮੈਨੂੰ ਦਾ, ਲਿਆ ਉਰੇ ਦਾ।
ਰੱਸਾ ਰੱਸਾ ਦਾ ਫੜਾ ਦਿੰਨੇ ਆ।
ਹੂੰ
ਹਾਂ ਪੁੱਤ, ਇਹ ਵੇਖੋ ਫੇਰ ਇਹਦੀ ਆਵੇ ਪਈ,
ਹੂੰ ਹੂੰ ਕਹਿੰਦੀ ਚੋਲਾ ਬਹਿ ਜਾ, ਮੈਂ ਧਾਰਾ ਮਾਰ ਫਿਰ ਰਹਿੰਦੀਆਂ ਯਾਰ।
ਕਹੂਗੀ ਚੋਲਾ ਬਸ।
ਲੈ ਐਂ ਬਹਿ ਗਿਆ।
ਆ ਆਈ ਆਈ ਬਾਲਟੀ।
ਨਹੀਂ ਠੀਕ ਆ ਯਾਰ, ਸਵਾਦ ਯਾਰ, ਐ ਨਾ ਕਰ ਹੁਣ। ਨਹੀਂ ਠੀਕ ਆ, ਕਾਕੇ ਦੇ ਬਾਲੀ ਦਿਲ ਲੱਗੀ ਹੋਊਗੀ ਮੈਂ ਅੱਜ।
ਹਾਂਜੀ ਹਾਂਜੀ,
ਹਾਂ ਹੈਂ,
ਪੈਸੇ ਹੈ ਨਹੀਂ ਕਾਕੇ, ਜੇ ਪੈਸੇ ਹੁੰਦੇ ਫਿਰ ਕਿੱਥੇ।
ਕਾਕਾ ਦਾ ਵੇਚਣ ਨਹੀਂ ਦੇਣੀ ਹੈ। ਕਾਕਾ ਸਵਾਦ ਬਹੁਤ ਆਉਂਦਾ ਚੋਣ ਦਾ ਹਨਾ।
ਆ ਲੈ,
ਕਾਕੇ ਨੇ ਨੀਲੀ ਰਾਵੀ ਦੀ ਰੱਖੀ ਹੋਈ ਆ ਝੋਟੀ।
ਅਜੇ ਪਸਮੀ ਨਹੀਂ ਨਾ।
ਦੂਜੀਆਂ ਦੀਆਂ ਮਾਰਦੇ ਹੋ। ਨਹੀਂ ਠੀਕ ਆ, 2 ਮਹੀਨੇ ਦੀ ਚੈੱਕ ਕਰਾ ਦਿਆਂਗੇ। ਹੈ ਲਿਆ ਬਈ ਆ ਜਾ। ਅੱਛਾ ਮਗਰ ਕੱਟਾ ਇਹਦੇ ਕਿ ਕੱਟੀ ਆ ਯਾਰ?
ਇਹਦੇ ਮਗਰ ਕੱਟਾ ਹੀ।
ਕੱਟਾ ਵੀ ਚੰਗੇ ਸੀਮਨ ਦਾ ਹੀ ਆ।
ਹਾਂ, ਕੱਟਾ ਵੀ, ਬਾਕੀ ਉੱਥੇ ਦਾ ਮਾੜਾ ਲੱਗ ਗਈ।
ਹੁਣ ਐ ਕਰੋ, ਲਿਆ ਰੱਸਾ ਖੋਲ ਕੇ ਲਿਆ ਇੱਧਰ ਨੂੰ, ਮੇਰੇ ਕੋਲ ਲੈ ਕੇ ਆ। 1.40 ਕਿ ਹੋਰ ਨਾ ਕੋ ਤੈਨੂੰ ਦੁੱਧ ਸਾਰਾ ਪੀ ਗਿਆ, ਹਜੇ ਵੀ 1.40 ਆਖੀ ਯਾਰ। ਦੱਸ ਯਾਰ ਕਮਾਲ ਹੋਈ ਪਈ ਜਾਂਦੀ ਹੈਂ।
ਖੋਲ ਕੇ ਲਿਆ ਮਾੜੀ ਜਿਹੀ ਲਿਆ।
ਆ ਛੇਵੀਂ ਮੱਝ ਆ ਗਈ ਆ ਜੀ ਮਿੱਟੂ ਮਾਨ ਵਾਲੇ ਤੋਂ।
ਹੈਂ, ਛੇਵੀਂ ਮੱਝ ਆ ਹੈ,
ਆ ਛੇਵੀਂ ਮੱਝ ਆ ਗਈ। ਲਾਈਵ ਚੁਆਈ ਵਾਲੀਆਂ ਦੂਜੀ ਆ ਗਈ।
ਦੂਜੀ ਆ ਗਈ। ਹਾਂ, ਇੱਕ ਪਹਿਲਾਂ ਆ ਗਈ ਸੀ ਹਨਾ, ਲਿਆਈ ਉਹਦੇ। ਸੀਲ ਵੀ ਬਹੁਤ ਆ ਹਨਾ।
ਬਿਲਕੁਲ।
ਇੱਧਰ ਐ ਉੱਤੋਂ ਦੀ ਘੁਮਾ ਲਿਆ, ਫਿਰ ਐ ਲੈ ਜੀ ਲਿਆ ਫੜਾ ਰੱਸਾ ਨਵੇੜ ਕੰਮ। ਕਿੰਨੇ ਦੀ? ਉਰੇ ਲਿਆ ਇੱਧਰ। ਕਿੰਨੇ ਦੀ?
ਮੈਂ ਤੈਨੂੰ ਦੱਸਤਾ 140 ਦੀ,
ਨਹੀਂ ਐ ਨਹੀਂ, ਹਾਂ ਨਾ ਦੱਸ ਜਸ ਤੈਨੂੰ।
30 ਦੀ।
ਨਹੀਂ ਯਾਰ, ਹਜੇ ਵੀ ਜ਼ਿਆਦਾ ਹੈ। ਕਰਦਾ ਸੌਦਾ? ਕਰਦਾ ਕਰਦਾ ਕਰਦਾ।
ਕਰਦੇ ਕਰਦੇ।
ਇੱਕ ਦਸ ਦਾ ਕਰਤਾ ਯਾਰ।
ਨਹੀਂ, ਇੱਕ ਦਸ ਨੂੰ ਕੌਣ ਦਿੰਦਾ?
ਐ ਨਾ ਕਰ ਯਾਰ। ਫਿਰ ਕਿੰਨੇ ਦੀ ਦੱਸ, ਕਿੰਨੇ ਦੀ?
ਉਹ ਕਾ ਕਾ ਕਾ
ਕਾਕਾ ਵੇਖੀ ਗੁੱਸੇ ਹੋਇਆ ਤੇਰੇ ਕਾਕੇ ਵਾਲੇ ਮਰ ਗਿਆ, ਆਇਆ ਭੱਜ ਕੇ। ਮੈਂ ਕਿਹੜਾ ਲੈ ਚੱਲਿਆ ਯਾਰ, ਸੌਦਾ ਕਰਦਾ।
ਮੈਂ ਦੁੱਧ ਵਾਲੀ ਹੈ, ਇਹ ਬਰੀਡ ਹੈ।
ਦੱਸ ਫਿਰ।
ਬਸ ਇੱਕ 30 ਦੀ ਹੋ।
ਨਾ ਯਾਰ, ਮੈਂ ਯਾਰ ਮੈਨੂੰ ਨਹੀਂ ਪਤਾ ਸੁਖਮੰਦਰ ਯਾਰ, ਦਿਲ ਨਾਲ ਦੱਸ ਬਾਈ ਨਹੀਂ ਮੇਰਾ ਯਾਰ।
ਚਲ ਹੋਰ ਤਾਂ ਆਪਾਂ ਮਾਨਤਾਨ ਮੈਥੋਂ ਕਰਵਾ ਹੀ ਲੈਂਦੇ, ਘਰੇ ਆ ਕੇ ਵੀ ਕਰਵਾ ਹੀ ਲੈਂਦੇ ਆ।
ਮੇਰਾ ਕਰਨਾ ਘਰੇ ਯਾਰ, ਉਹਨਾਂ ਦਾ ਅਲੱਗ ਕਰਨਾ, ਤੂੰ ਮੇਰਾ ਅੱਡ ਮੇਰਾ ਕਰ। ਹੁਣ ਮੈਂ ਤਾਂ ਆਇਆ ਹੋਇਆ,
25 ਦੇ ਦੇ।
ਮੈਂ ਵੀਰ ਹੀ ਝਾਕ ਕਰਦਾ ਤੂੰ ਵੀ ਵੱਟਿਆ ਗਿਆ।
ਨਹੀਂ, 25 ਦੀ ਕਰਦੇ ਆ ਜੀ।
ਬਾ ਗੱਲ ਹੋ ਗਈ, ਬੰਨ ਦੇ ਪਾ ਹੋ ਗਈ ਯਾਰ, ਜਾਣ ਦੇ ਕੋਈ ਨਹੀਂ।
ਆ ਜਾ ਪੁੱਤ।
ਲੈ ਤੋਰ ਦੀ ਅਕਰੀ ਇਹਨੂੰ ਲੰਮਾ। ਦੁੱਧ 15-16 ਕਿਲੋ 2 ਮਹੀਨੇ ਦੀ ਚੈੱਕ ਕਰਾ ਲਿਓ। ਆਪਣੇ ਚੈਨਲ ਤੇ ਲਾਈਵ ਰਿਕਾਰਡ ਦੀ ਚਵਾਈ ਪਈ ਹੋਈ ਐ ਇਹਦੀ, ਉਹ ਤੁਸੀਂ ਬਾਈ ਦੇਖ ਸਕਦੇ ਆ। 19 ਕੀ ਪਾਸਾ ਕਿ ਵੈਸੇ ਹੀ ਚੋਣ ਚਾਣ ਦੇ 19 20 ਆ ਬਸ ਮਾਈ ਮੈਂ ਨਾਲੇ ਹਨਾ।
19 ਵੀਹ ਹੈ, ਇੰਨੇ ਦੀ ਪਾਸੇ ਦੀ ਇਹ
ਨਹੀਂ ਠੀਕ ਆ ਯਾਰ।
ਬਾਈ। ਇਹ ਐਨਕੀ ਵਾਲੀ ਚ ਨਾ ਇੱਕ ਆ ਕੇ ਫੜੀ ਆ ਬੰਨੀ।
ਹਾਂ
ਖੜ ਜੀ ਮਾੜੇ, ਖੜ ਜੀ, ਖੜੇ ਇੱਧਰ ਦੀ ਪਾ ਦੇ।
ਨਾ ਮੜਾ ਨੇੜੇ ਡਰਦੀ ਆ। ਕਾਕਾ ਵੇ ਭੱਜ ਗਿਆ ਬੰਦਾ ਵੀਰੇ, ਵੇਚਣੀ ਆ ਹੁਣ ਗੱਲ, ਮੈਂ ਕੀ ਕਰਾਂ ਯਾਰ ਦੱਸ।
ਆਵੇ ਦੁੱਧ ਚੋਇਆ ਨਾ ਦੋ ਟਾਈਮ।
ਹਾਂ ਹਾਂ
ਆਵੇ
ਹਾਂ 2 ਨੰਬਰ ਬਾਅਦ ਦੱਸਦਾ ਬਈ ਨਹੀਂ ਸਹੀ ਆ। ਉਹ ਉੱਥੋਂ ਭੱਜ ਕੇ ਆਇਆ, ਕੱਟੀ ਕੋਲੇ ਬੈਠਾ ਹੀ ਵਧੀਆ ਯਾਰ। ਇਹ ਲੱਗਾ ਤੂੰ। ਹਾਂ ਮੈਂ ਕਿਹੜਾ ਰੱਸਾ ਲੈ ਗਿਆ ਫੜ ਕੇ ਇਹਦਾ। ਹਾਂ ਨਹੀਂ ਯਾਰ ਲੜ ਪਿਆ ਯਾਰ ਕਾਕਾ ਅੱਜ ਮੇਰੇ ਨਾਲ। ਬਾਈ ਹੁਣ ਇਹਦੇ ਬਾਰੇ ਦੱਸੀ ਬਾਈ।
ਆਵੇ ਇੰਨੇ ਚੋ ਬਸ। ਚਲ ਆਹ ਚੀਜ਼ ਤਾਂ ਨਹੀਂ ਕਹਿੰਦੇ, ਪਰ ਐਂ ਲੱਗਦਾ ਵੀ ਮੁਕਾਬਲਾ ਹੀ ਹੈ ਇਹਦਾ ਵੀ। ਇਹ ਪਿਛਲੇ ਨਹੀਂ, ਹਾਂ ਜਾਨੀ ਉਹ ਨਾ ਚੰਗੀ ਹੈ।
ਹਾਂ ਉਹ ਚੀਜ਼ ਤਾਂ ਨਹੀਂ, ਹਾਂ ਇਹ ਗੱਲ ਤਾਂ ਹੈ, ਨੇੜੇ ਤੇੜੇ ਰਹੂਗੀ। ਦੁੱਧ ਕਿੰਨਾ ਦੇ ਦੂਗੀ ਬਾਈ?
ਇਹ ਪਿਛਲੇ ਸਾਲ ਆਪਾਂ ਹੀ ਵੇਚੀ ਸੀ, ਆਪਾਂ ਇਹ 'ਚ ਕੋਈ ਝੂਠ ਝਾਟ ਬੋਲ ਕੇ ਨਹੀਂ।
ਹਾਂ ਹਾਂ ਹਾਂ
ਹੁਣ ਉਹ ਬੰਦੇ ਨੇ ਗਾਈਆਂ ਪਾਈਆਂ ਕਰਕੇ ਤੇ ਆਪਾਂ ਲਿਆਏ ਆ ਇਹਨੂੰ, ਤੇ
ਠੀਕ ਆ। ਦੁੱਧ ਕਿੰਨਾ ਦੇਗੀ ਬਾਈ?
ਇਹਨੇ 16 ਕਿੱਲੋ ਚੁਆ ਕੇ ਦਿੱਤਾ, 15-16 ਕਿੱਲੋ ਤਾਂ ਹੁਣ ਵੀ ਆਪਾਂ ਨੇੜੇ ਦਾ ਹੋਏ।
ਦੇ ਦੂਗੀ ਲੇਵਾ ਪੌਦਾ। ਮੈਂ ਤੈਨੂੰ ਕੱਢ ਦਈਏ ਬਾਹਰ ਨੂੰ ਕਿ ਰਹਿਣ ਦਈਏ?
ਹਾਂ, ਕੱਢ ਦੇ ਕਾ ਕਰਨੀ ਤਾਂ ਪਤਾ ਲੱਗ ਜਾਂਦਾ ਫਿਰ ਕਈ ਵਾਰੀ ਅਗਲਾ ਕਹਿੰਦਾ ਖੇ ਲੰਗ ਮਾਰ ਦੂ।
ਰਹਿਣ ਦੇ, ਚਲੋ ਇੱਥੇ ਵਿਖਾ ਦੇ ਕੋਈ। ਹਾਂ ਵਿਖਾ ਦੇ, ਵਿਖਾ ਦੇ, ਚਲੋ ਛਾਪ ਛੂਪ ਢਲੀ ਜਾਂਦੀ।
ਵਿਖਾ ਦੇ ਦਬ ਚਲਦੀ।
ਹਾਂ ਵਿਖਾ ਦੇ ਮਾੜੀ, ਚੁੱਪ ਕਰ ਜਾ। ਦੇਖੋ ਬਾਈ।
ਨਹੀਂ ਮਿੱਤਰੋ, ਦੇਖ ਸਕਦੇ ਕਿਰਾਂ ਦੀ। ਨਹੀਂ ਠੀਕ ਆ ਬਾਈ, ਲੇਵਾ ਬੜਾ ਮੈਂ ਟਿਕਾਣੇ ਦਾ ਹਨਾ ਬਾਈ।
ਹਾਂ, ਲੇਵਾ ਤਾਂ ਜੇ ਬਣਨਾ ਸੀ ਇਹਦਾ।
ਐ ਸੁਖਮੰਦਰ ਬਾਈ, ਇਹ ਕਿੰਨੇ ਦੀ ਦੇ ਦਈਏ ਯਾਰ?
ਇਹ ਇੱਕ 10 ਦੀ ਦੇ ਦੇ।
ਮਾਨ ਕਰ ਦਈਏ ਹੋਰ?
ਬਸ ਇਹ ਤਾਂ ਕਰ ਹੀ ਦਿੱਤਾ ਤੇ ਕਰਦਿਆਂ ਕੋਈ ਨਹੀਂ।
ਅੱਛਾ, ਆਪ ਜੀ ਢਲੀ ਆ ਇੱਕ ਬਸ ਹਨਾ।
ਹਾਂ, ਬਸ ਇਹੀ ਹੈ ਇਹਦਾ, ਕਿਉਂਕਿ ਆਪਣੇ ਕੋਲੇ ਸੂਈ ਵੀ ਹੈ, ਇਹਦਾ ਵੱਟਾ ਕੋਈ ਨਹੀਂ।
ਮੈਂ ਤਾਂ ਕੋਈ ਹੋੜਾ ਆਪਣੀ ਮੈਂ 1.30 1.30 ਦੀ ਸੀ ਮੈਂ ਜੇ ਆਹ ਵੱਟਣਾ ਹੁੰਦਾ ਹੈ।
ਹਾਂ, ਫਿਰ ਤਾਂ ਮੈਂ ਦਾ ਕੱਦ ਬਹੁਤ ਹੈ ਜੀ।
ਲੇਵਾ ਹੀ ਬੜਾ ਯਾਰ।
ਥਣ ਵੇਖੋ ਲੱਗਾ, ਚੁਆਈ ਉਂਗਲ ਵਰਗੀ ਹੈ ਇਹਦੀ।
ਨਹੀਂ, ਚਵਾਈ ਤਾਂ ਚੰਗੀ ਹੋਣੀ ਹੋਣੀ ਜਦੋਂ ਮੈਂ ਚੰਗੀ ਆ। ਕਿੰਨੇ ਦੀ ਬਾਈ ਦੇ ਦਿਆਂਗੇ ਆਪਾਂ? ਹਾਂ ਨਾ।
ਇੱਕ ਪੰਜ ਦੀ ਦੇ ਦੇਗੇ।
ਠੀਕ ਆ ਬਾਈ। ਤੇ ਇਹ ਹੋ ਗਈ ਆਪਣੀ, ਉਹ ਕਿ ਨੀਲੀ ਦੀ ਹੋ ਗਈ ਹਨਾ।
ਹਾਂ, ਉਹਦੇ ਥੱਲੇ ਹੈਗਾ 9-10 ਕਿਲੋ ਟੈਗੀ ਉਹ।
ਉਹਦੇ ਸਾਥ ਦੁੱਧ ਆ ਹੁਣ ਕਿੰਨਾ? ਬੱਚਾ ਮਰ ਗਿਆ ਹੀ ਹੁੰਦਾ ਹਨਾ, ਮੂੜੇ ਤੇ ਮਿਲਦੀ ਆ ਫਿਰ ਹਨਾ।
ਹਾਂ, ਬੱਚਾ ਉਹ ਵੀ ਪਿਆ।
ਠੀਕ ਹੈ, ਚਲੋ ਉਹਨੂੰ ਤਾਂ ਕੱਟੀਆਂ ਵੀ ਖੜੀਆਂ ਦੋ, ਇਹਨਾਂ ਦਾ ਨਹੀਂ ਬਣੀ ਗੱਲ ਜੇ।
ਨਹੀਂ, ਉਹ ਉਵੇਂ ਹੀ ਰੁਕ ਜਾਂਦੀਆਂ ਜੀ, ਆਪਣਾ ਤੁਹਾਨੂੰ ਪਤਾ ਹੀ ਹੈ।
ਹਾਂ, ਸੌਦਾ ਸੁਦਾ ਕਰ ਲੈਂਦੀ ਆ ਨਾ, ਫਿਰ ਕਹਿੰਦੇ ਆਉਣੇ ਆ ਤੇ ਆਹੋ।
ਹਾਂ ਹਾਂ, ਉਹ ਆਪਾਂ ਨੂੰ ਹੋ ਸਕਦਾ ਵੀ ਆਹ ਗੱਡੀ ਆਪਾਂ ਰੱਖ ਹੀ ਲਈਏ ਹਨਾ, ਕਿਉਂਕਿ ਇਹ ਦੋ ਵਾਰੀ ਸੌਦਾ ਹੋ ਕੇ ਰਹਿ ਗਈ ਹੈ।
ਚਲੋ ਕੋਈ ਨਾ, ਠੀਕ ਆ।
ਆਹ ਦੇਖੋ, ਹੁਣ ਫਿਰ ਐਨਕੀ ਤੋਂ ਬਾਅਦ ਫਿਰ ਆਪਾਂ ਰੱਖ ਲਾਂਗੇ, ਨਾ ਵੇਚਾਂਗੇ ਇਹਨੂੰ।
ਹੁਣ ਤੀਜੀ ਵਾਰੀ ਰੱਖਣੀ ਆ। ਹਾਂ, ਲਾਸਟ ਚਾਂਸ ਆ ਹੈਂ।
ਹਾਂ, ਆਹ ਚੀਜ਼ ਬਣਨੀ ਹੈ।
ਠੀਕ ਆ ਬਾਈ। ਤੇ ਆਹ ਨਿੱਕੀ ਨਹੀਂ ਠੀਕ ਆ ਬਾਈ।
ਆਹ ਦੇਖੋ।
ਨਹੀਂ ਓਕੇ ਆ ਜਾਵਾਂ। ਅੱਛਾ, ਇੱਕ ਗੱਲ ਦੱਸੀ ਮੈਨੂੰ ਸੁਖਮੰਦਰ ਬਾਈ, ਇਹ ਤਾਂ ਹੋ ਗਿਆ ਆਪਣੇ ਜਾਨਵਰ ਹਨਾ, ਤੇ ਹੋਰ ਵੀ ਆਉਣੇ ਫਿਰ ਜਾਨਵਰ ਆਉਂਦੇ ਰਹਿੰਦੇ ਆ?
ਹਾਂਜੀ, ਹੁਣ ਨਾ ਜੇ ਤੁਹਾਡਾ ਨਾਮ ਵੀ ਕੱਲ੍ਹ ਨੂੰ ਟਾਈਮ ਲੱਗਾ, ਕਿਉਂਕਿ ਫੋਨ ਤਾਂ ਆਉਣਾ ਹੀ ਆਪਾਂ ਨੂੰ ਹਨਾ।
ਹੂੰ ਹੂੰ
ਹੁਣ ਚਾਰ ਮੱਝਾਂ ਆਉਣੀਆਂ, ਇੱਕ ਤਾਂ ਬਰਗਾੜੀ ਦੇ ਬੰਦੇ ਆ, ਉਹਨਾਂ ਨੂੰ ਇੱਕ ਤਾਂ ਦੇਣੀ ਦੇਣੀ, ਹੁਣ ਵੀ ਫੋਨ ਉਹਨਾਂ ਦਾ ਆਈ ਜਾਂਦੇ ਵਿੱਚ।
ਹੂੰ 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 ਹੂੰ
ਤਿੰਨ ਮੱਝਾਂ ਦੁੱਧ ਵਾਲੀਆਂ, 10 ਕਿਲੋ ਦੁੱਧ ਤੋਂ ਬਾਹਰ ਹੈ, ਇੱਕ ਦਾ 8 ਤੋਂ ਬਾਹਰ ਹੈ, ਇੱਕ ਦਾ 10 ਤੋਂ ਬਾਹਰ ਹੈ, ਤੇ ਚੈੱਕ ਪਾਸ ਹੈ ਸਾਰੀਆਂ ਹੀ।
ਹੂੰ ਹੂੰ ਤੇ ਚੈੱਕ ਪਾਸ। ਠੀਕ ਆ ਬਸ ਓਕੇ।
ਹਾਂ,
ਮੈਂ ਫਿਰ ਤਾਂ ਵੀ ਕਹਿਣ ਤੋਂ ਭਾਵੇਂ ਅੰਡਾ ਜਾਵਾਂ, ਵੀਡੀਓ ਪਾ ਦੇਗਾ ਫਿਰ ਲੋਕਾਂ ਨੂੰ?
ਐਂਡ ਆ ਜਮਾਂ। ਹਾਂ, ਨਹੀਂ ਵੀਡੀਓ ਨਹੀਂ ਆਇਆ ਤਾਂ ਚੱਲ ਸੱਦ ਹੀ ਲਵਾਂਗੇ ਤੁਹਾਨੂੰ ਤੇ।
ਨਹੀਂ, ਕਈ ਵਾਰੀ ਕਹਿ ਦਿੰਦਾ ਅਗਲਾ ਵੀਡੀਓ ਪਾ ਦੇ।
ਹਾਂ, ਨਹੀਂ ਤੁਹਾਨੂੰ ਹੀ ਸੱਦਾਂਗੇ ਫਿਰ। ਤੂੰ ਵੈਸੇ ਵੀ ਜੇ ਆ ਵੀ ਆਪਾਂ ਦੱਸ ਹੀ ਦਈਏ, ਕਿਉਂਕਿ ਠੰਡ ਠੁੰਡ ਕਰਕੇ ਉਹਨਾਂ ਕੀ ਚੱਲਦਾ, ਦੋ ਆ ਗਈਆਂ, ਕੱਲ੍ਹ ਨੂੰ ਉੱਠ ਜਾਣਗੀਆਂ ਇਹ।
ਹਾਂ ਠੀਕ ਆ। ਹੂੰ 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 ਹਾਂ ਹਾਂ, ਇਹ ਆ ਵੀਡੀਓ ਪੈ ਗਈ ਗਈਆਂ ਸਮਝ ਲਾ।
ਹਾਂ ਹਾਂ।
ਠੀਕ ਆ। ਅੱਛਾ ਨੰਬਰ ਬਾਈ?
ਅੱਛਾ, ਆਹ ਮੱਝ ਹੁਣ ਗੱਲਾਂ ਹੋ ਗਈਆਂ ਨਾ ਸਾਰੀਆਂ, ਇਹ 2 ਲੱਖ ਦੀ ਮੈਂ ਵਾਪਸੀ ਹੈ ਮੇਰੀ।
ਹੋ ਗਿਆ, ਤਿਆਰ ਹੋਈ ਦੀ।
ਹਾਂ, ਚੁਆਈ ਇਹਦੀ ਉਂਗਲ ਵਰਗੀ, ਹੁਣ ਮਾੜਾ ਜਿਹਾ ਥਣਾਂ ਨੂੰ ਹੱਥ ਲਾਇਆ ਵੇਖੋ ਬਸ ਮੈਂ ਹਨਾ।
ਠੀਕ ਆ। ਹੂੰ
ਕੱਲ੍ਹ ਵੀ ਚੋਈ ਹੈ, ਅੱਜ ਵੀ ਚੋਈ ਹੈ, 15 ਕਿਲੋ ਅੱਜ ਦੁੱਧ ਹੈ।
ਹੂੰ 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 ਬਈ ਵੇਚਦਾ ਹੀ ਨਹੀਂ ਕੋਈ ਇਹ ਭਾਅ 'ਚ, ਮੈਂ ਕਿੱਥੋਂ ਮਿਲੂਗੀ ਬਾਈ ਯਾਰ।
ਆਪਣੇ ਘਰੇ ਚੋਈ ਜਾਵੇ। ਹਾਂ, ਵੇਖੋ ਜੇ ਐਡੇ ਦੁੱਧ 20 ਕਿਲੋ ਵਾਲੀ ਦਾ ਬੱਚਾ ਦੇਖੋ ਤੁਸੀਂ, ਹੁਣ ਇਹੋ ਜਿਹਾ ਬੱਚੇ ਦੇ ਕਰੈਕਟਰ ਦੇਖੋ।
ਹੂੰ ਹੂੰ
ਇੱਥੋਂ ਮਾੜਾ ਲਿਆਈ ਸਿੰਗਾਂ ਤੋਂ,
ਹੂੰ
ਆਹ ਦੇਖੋ, ਮੁੜ ਚੱਲਣ ਨਾ ਸਿੰਗ।
ਨਹੀਂ ਓਕੇ ਆ, ਥੱਲੋਂ ਥੱਲੋਂ ਵੀ ਕੱਟਾ ਚੰਗਾ ਬਾਈ, ਚੰਗੀ ਮੈਂ ਦਾ ਕੱਟਾ ਚੰਗੀ ਕੀਮਤ ਤੇ ਵਿਕਣਾ ਹੀ ਆ।
ਹਾਂ ਜੀ, ਹੁਣ ਘਰਾਂ ਕੋਈ ਰੱਖ ਵੀ ਲਵੇ ਨਾ ਮੱਝਾਂ ਵਾਲਾ। ਹਾਂ, ਚੰਗੀ ਕੀਮਤ ਤੇ ਆ, ਬੱਚੇ ਨੇ ਵੀ ਵਿਕਣਾ।
ਬੱਚੇ ਨਹੀਂ, ਸਹੀ ਗੱਲ।
ਹਾਂ,
ਤੇ ਹੋਰ ਕੋਈ ਗੱਲਬਾਤ?
ਹੋਰ ਕੋਈ ਗੱਲ ਬਸ ਠੀਕ ਹੈ, ਪਰ ਜਿਹੜਾ ਬਸ ਇੰਨੀ ਕੁ ਹੈ ਵੀ ਜਿਹੜਾ ਗੱਲ ਕਰ ਲੈਂਦਾ ਜਾਂ ਲੈ ਜਾ ਕਰੇ ਜਾਂ ਹਾਂ, ਸਾਈ ਤਾਂ ਆਪਾਂ ਨਾ ਕੱਲ੍ਹ ਪਵਾਈਏ ਨਾ ਅੱਜ ਪਵਾਈਏ।
ਹਾਂ, ਗੱਲ ਹੀ ਨਾ ਕਰੇ ਹਨਾ। ਹਾਂ, ਉਹ ਤਾਂ ਤੂੰ
ਇੱਕ ਦੀ 5000 ਰੁਪਈ ਵੀ ਹੈ, ਉਹਦੀ ਵਾਪਸੀ, ਉਹਦਾ ਨੰਬਰ ਭੁੱਲਿਆ ਵਾ, ਜਿੱਦੇ ਉਹਦਾ ਨੰਬਰ ਆ ਗਿਆ ਕੋਲੇ ਉਹਦੀ ਪਾ ਦੇਣੀ ਆ ਵਾਪਸ।
ਹਾਂ ਠੀਕ ਆ ਬਾਈ, ਠੀਕ ਆ ਬਾਈ।
ਉਹ ਵੀ ਉਹਨੇ ਆਪ ਪਾਈ, ਆਪਾਂ ਨਹੀਂ ਪਾਈ ਕੈਸ਼।
ਤੇ ਨੰਬਰ ਬਾਈ?
ਨੰਬਰ ਆਪਣਾ ਹੈਗਾ 91157 07336,
91157 07336।
07336। ਅਗਲੀ ਵਾਰ ਨੂੰ ਆਪਾਂ ਨੰਬਰ ਬਦਲ ਦੇਣਾ, ਇਹ ਵੀ ਰੱਖਣਾ ਹੈ ਤੇ ਉਹ ਵੀ ਦੇਣਾ।
ਅੱਛਾ ਜੀ, ਇੱਕ ਹੋਰ ਨਵਾਂ ਨੰਬਰ ਦਿਓ।
ਹਾਂ, ਨਹੀਂ ਪੀਏ ਨਹੀਂ ਵੀ ਇਹਦੇ ਵਿੱਚੋਂ ਜੇ ਫੋਨ ਨਿਕਲ ਜਾਣਗੇ ਬਾਹਰ,
ਪੀਏ ਰੱਖਣਾ ਨਾ ਕੋਈ ਬੰਦਾ ਹੁਣ ਨਾਲ। ਹਾਂ, ਰਿੰਗ ਬੰਦ ਕਰੀ ਕਾਕੇ। ਹਾਂ ਠੀਕ ਆ,
ਹਾਂ, ਇਹਦੇ ਚੋਂ ਫਿਰ ਉਹ ਨੰਬਰ ਨੂੰਬਰ ਨਿਕਲ ਜਾਣਗੇ, ਤਾਂ ਇਹ ਰੱਖਣਾ।
ਠੀਕ ਆ ਜੀ। ਤੇ ਫਿਰ ਬੁਲਾ ਦਈਏ ਫਤਿਹ।
ਫਤਿਹ ਬੁਲਾ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।